ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡੇ ਪਰਿਵਾਰ ਦੇ ਅੰਦਰ ਤੇ ਜਿੱਥੋਂ ਮੇਰੀ ਮਾਨ ਸਾਹਿਬ ਨੇ ਡਿਊਟੀ ਲਈ ਹੈ ਤੇ ਜਿਹੜੀ ਮਾਨ ਸਾਹਿਬ ਦੀ ਆਪਣੀ ਸੀਟ ਹੈ ਜਿੱਥੋਂ ਬਹੁਤ ਵਾਰੀ ਸੰਗਰੂਰ ਦੇ ਲੋਕਾਂ ਨੇ ਬਹੁਤ ਵੱਡਾ ਫਤਵਾ ਦੇ ਕੇ ਮਾਨ ਸਾਹਿਬ ਨੂੰ ਮੈਂਬਰ ਪਾਰਲੀਮੈਂਟ ਬਣਾਇਆ ਤੇ ਉੱਥੋਂ ਹੀ ਦਲਵੀਰ ਗੋਲਡੀ ਜੀ ਉਸੇ ਸੰਗਰੂਰ ਦੇ ਤੂਰੀ ਵਿਧਾਨ ਸਭਾ ਹਲਕੇ ਤੋਂ ਪਿਛਲੀ ਵਾਰੀ ਐਮਐਲਏ ਵੀ ਰਹੇ ਤੇ ਬੜਾ ਲੰਬਾ ਸਮਾਂ ਯੂਨੀਵਰਸਿਟੀ ਸਟੂਡੈਂਟ ਪੋਲਿਟਿਕਸ ਤੋਂ ਲੈ ਕੇ ਪੰਜਾਬ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕੋਈ ਯੰਗ ਲੀਡਰ ਹੋਣਾ ਜਾਂ ਜਿਹੜਾ ਸਟੂਡੈਂਟ ਹੋਣਾ ਪਿਛਲੇ 20 ਸਾਲਾਂ ਤੋਂ ਮੈਨੂੰ ਲੱਗਦਾ ਵੀ ਜਿਹੜਾ ਗੋਲਡੀ ਜੀ ਨੂੰ ਜਾਣਦਾ ਨਾ ਹੋਵੇ ਬੜੇ ਆਮ ਸਧਾਰਨ ਪਰਿਵਾਰ ਤੋਂ ਉੱਠ ਕੇ ਬੜੀ ਮਿਹਨਤ ਕੀਤੀ ਤੇ ਬੜਾ ਕਾਂਗਰਸ ਪਾਰਟੀ ਦੇ ਲਈ ਜਿਹੜਾ ਕੰਮ ਹੈ ਗੋਲਡੀ ਜੀ ਨੇ ਜਿਹੜਾ ਪੁਕੀਤਾ ਸੋ ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਉਹਨਾਂ ਦਾ ਪਾਰਟੀ ਵਿੱਚ ਜਿਹੜਾ ਸਵਾਗਤ ਕਰ ਰਹੇ ਐ ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹੂੰਗਾ ਕਿ ਉਹ ਤੁਹਾਨੂੰ ਸੰਬੋਧਨ ਕਰਨ ਬਹੁਤ-ਬਹੁਤ ਧੰਨਵਾਦ ਬਹੁਤ-ਬਹੁਤ ਮਿਹਰਬਾਨੀ ਸਾਰੇ মিডিਆ ਦਾ ਸੋਸ਼ਲ ਮੀਡੀਆ ਪ੍ਰਿੰਟ ਮੀਡੀਆ ਇਲੈਕਟ੍ਰੋਨਿਕ ਮੀਡੀਆ ਜਿਹੜੇ-ਜਿਹੜੇ ਮੰਚਾਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਛੋਟੇ ਜਿਹੇ ਸੱਦੇ ਤੇ ਤੁਸੀਂ ਇੱਥੇ ਪਹੁੰਚਿਓ ਬਹੁਤ-ਬਹੁਤ ਮਿਹਰਬਾਨੀ ਸਵਾਗਤ ਹੈ ਅੱਜ ਬੜਾ ਖਾਸ ਦਿਨ ਹੈ ਜਦੋਂ ਆਮਾਦੀ ਪਾਰਟੀ ਦੇ ਪਰਿਵਾਰ ਦੇ ਵਿੱਚ ਇੱਕ ਬਹੁਤ ਹੀ ਯੰਗ ਜੋਸ਼ੀਲਾ ਔਰ ਮਿਹਨਤ ਕਰਨ ਵਾਲਾ ਨੌਜਵਾਨ ਇਹਦੀ ਆਵਾਜ਼ ਥੋੜੀ ਘਟਕੋ ਥੋੜੀ ਆਵਾਜ਼ ਘਟਕ ਲਓ ਬਿਸਲ ਹੁੰਦੀ ਹੈ ਦਿਲਵੀਰ ਗੋਲਡੀ ਉਹ ਸਾਡੇ ਪਰਿਵਾਰ ਦੇ ਵਿੱਚ ਆਪਣੇ ਪਰਿਵਾਰ ਸਮੇਤ ਆਏ ਐ। ਉਹਨਾਂ ਦਾ ਵੀ ਪਰਿਵਾਰ ਆਇਆ ਸਾਰਾ। ਪਿਤਾ ਜੀ ਵੀ ਆ ਉਹਨਾਂ ਦੇ ਧਰਮ ਪਤਨੀ ਵੀ ਐ ਤੇ ਉਹਨਾਂ ਦੇ ਨਾਲ ਉਹਨਾਂ ਦੇ ਸੈਂਕੜੇ ਯੂ ਦੇ ਜਾਂ ਵੱਖ-ਵੱਖ ਜ਼ਿਲ੍ਹਾ ਪ੍ਰਸ਼ਾਸਨ ਜਾਂ ਉਹਨਾਂ ਦੇ ਮੈਂਬਰ ਜਾਂ ਸਾਬਕਾ ਪ੍ਰਧਾਨ ਜਾਂ ਇਹ ਸਾਰਾ ਉਹਨਾਂ ਦਾ ਪਰਿਵਾਰ ਵੀ ਨਾਲ ਹੀ ਆਇਆ ਸਾਹਮਣੇ ਬੈਠਿਆ। ਸਾਰਿਆਂ ਦਾ ਅਸੀਂ ਸਵਾਗਤ ਕਰਦੇ ਆ ਕਿਉਂਕਿ ਜੋ ਪੰਜਾਬ ਦੇ ਵਿੱਚ ਅਸੀਂ ਰੰਗਲਾ ਪੰਜਾਬ ਦੇਖਣ ਦਾ ਬਣਾਉਣ ਦਾ ਸੁਪਨਾ ਲਿਆ ਹੋਇਆ ਉਹਦੇ ਵਾਸਤੇ ਸਾਨੂੰ ਬਹੁਤ ਸਾਰੇ ਲੋਕਾਂ ਦੀ ਲੋੜ ਹੈ ਚੰਗੇ ਇਮਾਨਦਾਰ ਦੇਸ਼ ਭਗਤ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕਾਂ ਦੀ ਲੋੜ ਹੈ ਜਿਸ ਵੇਲੇ ਅਰਵਿੰਦ ਕੇਜਰੀਵਾਲ ਜੀ ਨੇ ਪਾਰਟੀ ਬਣਾਈ ਸੀ ਉਸ ਵੇਲੇ ਇਹ ਵੀ ਕਿਹਾ ਸੀਗਾ ਕਿ ਦੂਜੀਆਂ ਪਾਰਟੀਆਂ ਦੇ ਵਿੱਚ ਦੂਜੀਆਂ ਪਾਰਟੀਆਂ ਦੇ ਵਿੱਚ ਵੀ ਚੱਲ ਨਹੀਂ ਰਿਹਾ ਯਾਰ ਪ੍ਰੋਪ ਚੰਗੇ ਲੋਕ ਹੈਗੇ ਨੇ ਜਿਨ੍ਹਾਂ ਦੀ ਜਾਂ ਤਾਂ ਸੁਣੀ ਨਹੀਂ ਜਾਂਦੀ ਜਾਂ ਜਿਨ੍ਹਾਂ ਨੂੰ ਅਗਨੋਰ ਕਰ ਦਿੱਤਾ ਜਾਂਦਾ ਹੈ ਉਹ ਵੀ ਸਾਡੀ ਪਾਰਟੀ 'ਚ ਆ ਕੇ ਇੱਥੇ ਆਪਣੇ ਦੇਸ਼ ਪ੍ਰਤੀ ਪੰਜਾਬ ਪ੍ਰਤੀ ਜੋ ਵੀ ਉਹਨਾਂ ਦਾ ਸੁਪਨਾ ਹੈ ਜਾਂ ਜੋ ਉਹਨਾਂ ਨੇ ਕੋਈ ਉਲਿੱਕੇ ਨੇ ਨਕਸ਼ੇ ਉਹ ਪੂਰੇ ਕਰ ਸਕਣਗੇ ਦਲਬੀਰ ਗੋਲਦੀ ਸਟੂਡੈਂਟ ਪੋਲਿਟਿਕਸ ਚੋਇਨ ਜ ਪੰਜਾਬੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਚੋਂ ਇੱਕ ਵੇਰੇ ਇਹ ਮੇਰੇ ਧੂਰੀ ਤੋਂ ਐਮਐਲਏ ਸੀਗੇ ਮੈਂ ਐਮਪੀ ਸੀਗਾ ਉਸ ਵੇਲੇ ਵੀ ਬਹੁਤ ਸਾਰੇ ਕਮਾਂਕਾਰਾਂ ਲਈ ਗੋਲਦੀ ਆਉਂਦੇ ਰਹੇ ਕਿਉਂਕਿ ਡੈਮੋਕ੍ਰੇਸੀ ਹੈ ਜ਼ਰੂਰੀ ਨਹੀਂ ਕਿ ਗੁਲਦਸਤੇ ਚ ਇੱਕੋ ਰੰਗ ਦੇ ਫੁੱਲ ਹੋਣ ਗੁਲਦਸਤਾ ਕਈ ਰੰਗਾਂ ਦੇ ਫੁੱਲਾਂ ਨਾਲ ਹੀ ਗੁਲਦਸਤਾ ਬਣਦਾ ਚੰਗਾ ਬਣਦਾ ਸੋ ਉਸ ਵੇਲੇ ਧੂਰੀ ਦੀਆਂ ਗਰੰਟਾਂ ਵਾਸਤੇ ਜਾਂ ਜੱਜ ਸੈਂਟਰ ਸਰਕਾਰ ਤੋਂ ਕੋਈ ਸਕੀਮਾ ਵਾਸਤੇ ਮਿਲਦੇ-ਜਿਲਦੇ ਵੀ ਰਹੇ ਆ ਤੇ ਇਹ ਵੀ ਮੈਂ ਕਹਿਆ ਹੋਇਆ ਸੀਗਾ ਕਿ ਕਦੇ ਵੀ ਇਸ ਗੱਲ ਤੋਂ ਚਿਚਕਾ ਨਹੀਂ ਕਿ ਵੀ ਐਮਐਲਏ ਕਿਸੇ ਹੋਰ ਪਾਰਟੀ ਦਾ ਐਮਪੀ ਕਿਸੇ ਹੋਰ ਪਾਰਟੀ ਦਾ ਵਿਸ਼ਾਦ ਉੱਥੇ ਸਾਡੀ ਸੁਣੀ ਨਾ ਜਾਵੇ ਜਦੋਂ ਨਤੀਜਾ ਆ ਗਿਆ ਉਹ ਤੋਂ ਸਾਰਿਆਂ ਦਾ ਸਾਰਿਆਂ ਦੀ ਹੁੰਦਾ ਐਮਪੀ ਜਿਨੇ ਵੋਟਾਂ ਨਹੀਂ ਪਾਈਆਂ ਉਹਨਾਂ ਦਾ ਵੀ ਐਮਪੀ ਉਹੀ ਹੁੰਦਾ ਇਹੀ ਗੱਲ ਮੈਂ ਮੁੱਖ ਮੰਤਰੀ ਪੰਡਵੇਲੀ ਵੀ ਕਹੀ ਸੀ ਕਿ ਜਿਨ੍ਹਾਂ ਨੇ ਵੋਟਾਂ ਨਹੀਂ ਪਾਈ ਆਮ ਆਦਮੀ ਪਾਰਟੀ ਨੂੰ ਮੈਂ ਉਹਨਾਂ ਦਾ ਵੀ ਮੁੱਖ ਮੰਤਰੀ ਆ ਸੋ ਵੋਟਾਂ ਤੱਕ ਹੁੰਦਾ ਹੈ ਬਾਕੀ ਵਿਚਾਰੇ ਮਤ ਪੇ ਚੱਲਦੇ ਰਹਿੰਦੇ ਆ ਉਹ ਇਹੀ ਡੈਮੋਕ੍ਰੇਸੀ ਦਾ ਮਜ਼ਾ ਹੈ ਸੋ ਦਲਵੀਰ ਗੋਲਡੀ ਹੋਰ ਨੇ ਮਿਹਨਤ ਕੀਤੀ ਇੱਕ ਛੋਟੇ ਜਿਹੇ ਘਰ ਚੋਂ ਉੱਠ ਕੇ ਐ ਐਮਐਲਏ ਬਣੇ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹੇ ਔਰ ਯੰਗ ਉਮਰ ਚ ਜਦੋਂ ਕੰਮ ਕਰਨ ਦਾ ਜੋਸ਼ ਹੈ ਤੇ ਪਿਛਲੇ ਦਿਨੀ ਇਨਾਂ ਦੀਆਂ ਇੱਕ ਦੋ ਮੈਂ ਵੀਡੀਓ ਦੇਖੀਆਂ ਕਿਉਂਕਿ ਮੈਂ ਕਾਫੀ ਇਸ ਗੱਲ ਚ ਮੈਨੂੰ ਨਾ ਕਿ ਯੰਗ ਜਨਰੇਸ਼ਨ ਜਿਹੜੀ ਆ ਉਹਨੂੰ ਅੱਗੇ ਆਉਣਾ ਚਾਹੀਦਾ ਹੈ ਹਰ ਪਾਰਟੀ ਕਹਿੰਦੀ ਹੈ ਕਿ ਜੀ 유ਵਾਂ ਕੋ ਸਕ्रीय ਰਾਜਨੀਤੀ ਮੇ ਆਣਾ ਚਾਹੀਏ ਪਰ ਆਉਣ ਦਿੰਦੇ ਨਹੀਂ ਦਰਵਾਜ਼ੇ ਬੰਦ ਕਰ ਲੈਂਦੇ ਨੇ ਜਦੋਂ ਆਉਣ ਆਉਣਾ ਚਾਹੁੰਦੇ ਨੇ ਕੋਈ ਜਦੋਂ ਅਹੁਦੇ ਦੇਣੇ ਨੇ ਉਦੋਂ ਆਪਣੇ ਰਿਸ਼ਤੇਦਾਰੀ ਹੁੰਦੇ ਨੇ ਬਸ ਸুইস ਕਰਕੇ ਗੋੜੀ ਹੋਰ ਨੇ ਪੜੀ ਮੁਸ਼ਕਲ ਨਾ ਜਗਾ ਬਣਾਈ ਕਾਂਗਰਸ ਚ ਪਰ ਫਿਰ ਜਿੱਥੇ ਮੌਕਾ ਬੜਿਆ ਉੱਥੇ ਫਿਰ ਉਹਨਾਂ ਨੂੰ ਥੱਲੇ ਮਾਰਿਆ ਚੱਕੇ ਫਿਰ ਦਿਲ ਟੁੱਟ ਜਾਂਦਾ ਜੀ ਜੋ ਤੁਸੀਂ ਮਿਹਨਤ ਕਰਦੇ ਹੋ ਮੋਂ ਤੇ ਫਲ ਤੇ ਫੁੱਲ ਜਿਹੜੇ ਕੋਈ ਹੋਰ ਲੈ ਜੇ ਫਿਰ ਇਹ ਤਾਂ ਮਤਲਬ ਦਿਲ ਟੁੱਟ ਜਾਂਦਾ ਫਿਰ ਕੱਲਾ ਕਹਿੰਦੇ ਛੱਡੋ ਪਰੇ ਯਾਰ ਕਾਦੇ ਵਾਸਤੇ ਆਪਾਂ ਕਰਦੇ ਆ ਮਿਹਨਤਾਂ ਜੇ ਕੋਈ ਕੋਈ ਹਰੇ ਰੰਗ ਦਾ ਪੰਨ ਆਊਗਾ ਤਾਂ ਲੋਕਾਂ ਦੇ ਕੰਮ ਕਰ ਸਕਾਂਗੇ ਤਾਂ ਲੋਕਾਂ ਦੇ ਕੋ ਜੀਵਨ ਪੱਧਰ 'ਚ ਕੋਈ ਸੁਧਾਰ ਲਿਆ ਸਕਾਂਗੇ ਸੋ ਅੱਜ ਦਿਲਵੀ ਗੋਲਡੀ ਹੋ ਰਹੀ ਮੇਰੇ ਛੋਟੇ ਭਰਾ ਦੇ ਤੌਰ ਤੇ ਮੈਂ ਇਹਨਾਂ ਨੂੰ ਆਪਣੇ ਪਰਿਵਾਰ 'ਚ ਸ਼ਾਮਲ ਕਰ ਰਿਹਾ ਹਾਂ ਪਰ ਸਾਡੀ ਪਾਰਟੀ 'ਚ ਉਹ ਸਾਡੀ ਪਾਰਟੀ ਦੇ ਵਿੱਚ ਕੋਈ ਹਾਈ ਕਮਾਂਡ ਜਾਂ ਕੋਈ ਬੌਸ ਕਲਚਰ ਨਹੀਂ ਹੈਗਾ ਸਾਡੇ ਤਾਂ ਛੋਟੇ ਵੱਡੇ ਭਰਾ ਆ ਸੀ ਸੋ ਉਮੀਦ ਇੱਕ ਯੰਗ ਮੁੰਡਾ ਜੀ ਨੇ ਆਈਐਸ ਦੀ ਤਿਆਰੀ ਕਰ ਲਈ 17 ਦੇ ਵਿੱਚ ਐਮ ਐਮ ਐਲ اے ਬਣੇ 19 ਦੇ ਵਿੱਚ ਫੇਰ ਬਰਨਾਲਾ ਜਿੱਤਿਆ ਲੋਕ ਸਭਾ ਵੇਲੇ 22 ਦੇ ਵਿੱਚ ਫੇਰ ਐਮ ਐਲ اے ਬਣੇ ਯਾਨੀ ਕਿ ਛੋਟੀ ਜੀ ਉਮਰ ਚ ਤਿੰਨ ਵਾਰੀਆਂ ਮਤਲਬ ਜਿੱਤ ਚੁੱਕੇ ਬਰਨਾਲਾ ਜੇ ਅੱਜਕੱਲ੍ਹ ਹਾਲਾਤ ਇਹ ਨੇ ਕਿ ਦੁਬਾਰਾ ਸਰਪੰਚ ਬਣਨਾ ਔਖਾ ਹੋ ਜਾਂਦਾ ਐਮ ਐਲ اے ਤਾਂ ਵੱਡੀ ਗੱਲ ਹੈ ਸੋ ਮੈਨੂੰ ਇਸ ਗੱਲ ਦਾ ਖੁਸ਼ੀ ਵੀ ਹੈ ਮੈਨੂੰ ਕਿ ਮਾਲਵੇ ਦੇ ਵਿੱਚ ਸਾਨੂੰ ਇੱਕ ऐसा यंग मुंडा मिले है जिन्नू बोलने दा पता दा। जीरो जीरो के के दा। मैंनू, मैंनू है जिन्नू ਲੋਕਾਂ ਨਾਲ ਕਿਵੇਂ رابطہ ਕਾਇਮ ਕਰੀਦਾ ਹੈ ਜ਼ੀਰੋ ਗਰਾਉਂਡ ਜ਼ੀਰੋ ਤੋਂ ਆਇਆ ਹੋਇਆ ਹੈ ਸਾਨੂੰ ਬਹੁਤ ਬਾਲ ਮਿਲੂਗਾ ਇਹਦੇ ਨਾਲ ਤੇ ਦਿਲਜੀਤ ਗੋਲਦੀ ਮੈਂ ਤੁਹਾਡਾ ਇੱਕ ਵੱਡੇ ਭਰਾ ਦੇ ਨਾਤੇ ਜਾਈ ਕਹਿ ਲੋ ਕਿ ਸਾਡੇ 3.5 ਕਰੋੜ ਲੋਕਾਂ ਦੇ ਕਸਟੋਡੀਅਨ ਹੋਣ ਦੇ ਨਾਤੇ ਮੈਂ ਤੁਹਾਡਾ ਸਵਾਗਤ ਕਰਦਾ ਮੈਨੂੰ ਮੈਨੂੰ ਉਮੀਦ ਹੈ ਕਿ ਆਪਸਾਰੇ ਰਲ ਕੇ ਪੰਜਾਬ ਨੂੰ ਪੰਜਾਬ ਬਣਾਉਣਾ ਹੈ ਕੈਲੀਫੋਰਨੀਆ ਲੰਡਨ ਪੈਰਿਸ ਨਹੀਂ ਬਣਾਉਣਾ ਸੀ ਸਾਨੂੰ ਤਾਂ ਸਾਡਾ ਪੰਜਾਬ ਹੀ ਮੋੜ ਦੋ ਬਸ ਉਹਦੇ ਵਾਸਤੇ ਸਾਨੂੰ ਸਾਰੇ ਨੂੰ ਇਕੱਠੇ ਹੋਣਾ ਪਊਗਾ ਬਹੁਤ ਸਾਰੇ ਜੰਗ ਮੁੰਡੇ ਕੁੜੀਆਂ ਸਾਡੇ ਐਮਐਲਏ ਨੇ ਜਨਰੇਸ਼ਨ ਹੀ ਬਦਲਤੇ ਅਰਖਤੀ ਲੋਕਾਂ ਨੇ ਨਮਾ ਖੂਨ ਨਮੀਤ ਨਮਜ ਜੋਸ਼ ਹੈ ਨਮੀ ਪਾਰਟੀ ਹੈ ਤੇ ਨਮੀ ਕਹਾਣੀ ਲਿਖਾਂਗੇ ਲੇ ਸਗਰੂਰ ਦਾ ਨਹੀਂ ਸਾਰੇ ਪੰਜਾਬ ਦਾ ਸੀ ਨਕਸ਼ਾ ਰੰਗਲਾ ਬਣਾਉਣਾ ਕੋਈ ਆਪਸ ਵਿੱਚ ਸਾਡੇ ਜਦੋਂ ਇਲੈਕਸ਼ਨ ਵੀ ਲੜਦੇ ਰਹੇ ਆ ਕੋਈ ਆਪਸ ਸਾਡਾ ਕੋਈ ਨਿੱਜੀ ਕੋਈ ਆਪਸ ਕੋਈ ਅਸੀਂ ਵਿਚਾਰ ਪ੍ਰਗਨ ਜਿਆ ਕੋਈ ਬਿਆਨਬਾਜ਼ੀ ਨਹੀਂ ਕੀਤੀ ਹਾਂ ਇਹ ਆਪਣੀ ਪਾਰਟੀ ਦਾ ਪ੍ਰੋਗਰਾਮ ਰੱਖਦੇ ਸੀ ਮੈਂ ਆਪਣੀ ਪਾਰਟੀ ਦਾ ਪ੍ਰੋਗਰਾਮ ਰੱਖਦਾ ਸੀ ਬਾਕੀ ਲੋਕ ਹੁੰਦੇ ਨੇ ਪਬਲਿਕ ਤੇ ਜਦੋਂ ਇਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ ਮੈਂ ਕਿਹਾ ਵੀ ਮੇਰੇ ਵੱਲੋਂ ਆਲਵੇਸ ਵੈਲਕਮ ਹੈ ਮੈਂ ਕੋਈ ਕਿਸੇ ਨਾਲ ਮੇਰੀ ਬੱਟ ਦਾ ਰੌਲਾ ਨਹੀਂ ਕੋਈ ਮੇਰਾ ਕਿਸੇ ਨਾਲ ਕੋਈ ਨਿੱਜੀ ਝਗੜਾ ਨਹੀਂ ਜਿਹੜਾ ਮੇਰੇ ਪੰਜਾਬ ਵਾਸਤੇ ਕੁਝ ਕਰਨਾ ਚਾਹੁੰਦਾ ਤੇ ਮੈਂ ਉਹਨੂੰ ਮੌਕਾ ਦੇ ਸਕਦਾ ਤਾਂ ਮੈਂ ਜਰੂਰ ਮੌਕਾ ਦੇਵਾਂਗਾ ਕਿ ਤੂੰ ਆਪਣਾ ਯੋਗਦਾਨ ਆਪਣਾ ਬਰਸ਼ ਲੈ ਕੇ ਤੂੰ ਪੰਜਾਬ ਦੇ ਕਿਹੜੇ ਕੋਨੇ ਚ ਕਿਹੜੇ ਖੁੰਝੇ ਚ ਰੰਗ ਭਰ ਸਕਦਾ ਤੂੰ ਰੰਗ ਭਰ ਆਪਣਾ ਰੰਗਲੇ ਪੰਜਾਬ ਚ ਰੰਗਾਂ ਹਮੇਸ਼ਾ ਲਗ ਲਗ ਹੋਣਗੇ ਮੈਂ 2 ਮਿੰਟ ਲਈ ਪਹਿਲਾਂ ਤਾਂ ਮੈਂ ਜਿਹੜੀ ਰਸਮੀ ਕਾਰਵਾਈ ਹੈ ਮੈਂ ਬਤਾ ਰਿਹਾ ਮੈਂ ਪਾਟੀ ਦਾ ਜਿਹੜਾ ਬਤਾ ਇੱਕ ਗੱਲ ਬੋਤਨ ਸਸੀ ਗਾ ਜੀ ਸਭ ਤੋਂ ਪਹਿਲਾਂ ਮੈਂ ਸਾਡੇ ਮਾਨੀ ਮੁੱਖ ਮੰਤਰੀ ਸਾਹਿਬ ਦਾ तहे ਦਿਲੋਂ ਧੰਨਵਾਦ ਕਰਦਾ ਕਿ ਆਪਦੇ ਛੋਟੇ ਭਰਾ ਨੂੰ ਉਹਨਾਂ ਨੇ ਇੰਨੇ ਕਾਬਿਲ ਸਮਝਿਆ ਕਿ ਉਹ ਉਹਨਾਂ ਦੀ ਟੀਮ ਦਾ ਹਿੱਸਾ ਬਣ ਕੇ ਆਪਦੇ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰ ਸਕੇ ਤੇ ਹਰ ਉਹ ਮੁਮਕਿਨ ਕੋਸ਼ਿਸ਼ ਕਰ ਸਕੇ ਜਿਹੜੀ ਅੱਜ ਨੌਜਵਾਨ ਸੋਚਦੇ ਨੇ ਉਮੀਦ ਕਰਦੇ ਨੇ ਮੇਰੇ ਨਾਲ ਮੇਰੇ ਪਰਿਵਾਰ ਮੇਰੇ ਪਿਤਾ ਜੀ ਮੇਰੀਆਂ ਭੈਣਾ ਮੇਰੀ ਵਾਈਫ ਸਾਰੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਹਿਬਾਨ ਸਰਪੰਚ ਸਹਿਬਾਨ ਤੁਸੀਂ ਇੱਥੇ ਮੇਰੇ ਨਾਲ ਅੱਜ ਜੁਆਇਨ ਕਰ ਰਹੇ ਨੇ ਸੋ ਤੁਸੀਂ ਜਿਹੜਾ ਮੀਡੀਆ ਇਹਨੇ ਪਿਛਲੇ ਦਿਨਾਂ ਚ ਵੀ ਮੇਰਾ ਇੰਨਾ ਸਾਥ ਦਿੱਤਾ ਤੇ ਮੈਂ ਥੋੜਾ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ ਕਿ ਤੁਸੀਂ ਇੱਕ ਇਹਦੇ ਨਾਲ ਸਾਡਾ ਹੌਸਲਾ ਬੁਲੰਦ ਹੁੰਦਾ ਤੇ ਮੈਂ ਬਾਈ ਜੀ ਦੇ ਅਗੇਂਸਟ ਇਲੈਕਸ਼ਨ ਲੜਿਆ ਹੋਇਆ ਹਾਂ ਤੇ ਸਾਡੀ ਬਾਡੀ ਚ ਜਿਹੜਾ ਪਹਿਲਾਂ ਪੁਰਾਣਾ ਪ੍ਰੀਵੀਅਸ ਜਿਹੜਾ ਮੇਰਾ ਪਰਿਵਾਰ ਸੀ ਉੱਥੇ ਕੋਈ ਐ ਨਹੀਂ ਜਾਂਦਾ ਕਿਸੇ ਨੂੰ ਵੀ ਉਹ ਉੱਥੇ ਕੰਮ ਕਰ ਰਿਹਾ ਇੱਥੇ ਮੁੱਖ ਮੰਤਰੀ ਸਾਹਿਬ ਦਾ ਬੜਪਨ ਦੇਖੋ ਵੀ ਜਿਹੜਾ ਇਹਨਾਂ ਦੇ ਖਿਲਾਫ ਲੜਿਆ ਉਹਨੂੰ ਬਰਾਬਰ ਬਿਠਾ ਕੇ ਛੋਟੇ ਭਰਾ ਦਾ ਦਰਜਾ ਦੇ ਰਿਹਾ ਜੋਇਨ ਕਰਾ ਰਹੇ ਨੇ ਤੇ ਮੈਂ ਮੁੱਖ ਮੰਤਰੀ ਸਾਹਿਬ ਤੁਹਾਡੇ ਨਾਲੇ ਵਾਅਦਾ ਕਰਦਾ ਜਿੱਥੇ ਤੁਸੀਂ ਮੇਰੀ ਡਿਊਟੀ ਲਾਉਂਗੇ ਤਨ ਦੇ ਹੀ ਨਾਲ ਹੁਣ ਸਾਰੀ ਉਮਰ ਤੁਹਾਡੀ ਝੋਲੀ ਚ ਸਾਰੀ ਉਮਰ ਕਿਉਂਕਿ ਜਦੋਂ ਯੂਨੀਵਰਸਿਟੀ ਮੌਕਾ ਮਿਲਿਆ ਤਾਂ ਸਾਡੀ ਪਾਰਟੀ ਲਗਾਤਾਰ 5 ਸਾਲ ਹਾਰ ਰਹੀ ਸੀ ਤੇ ਜਿੰਨਾ ਟਾਈਮ ਮੈਂ ਉਹਨੂੰ ਜਿਤਾਇਆ ਨਹੀਂ ਮੈਂ ਯੂਨੀਵਰਸਿਟੀ ਤੋਂ ਨਹੀਂ ਆਇਆ ਜਦੋਂ ਮੈਂ ਯੂਨੀਵਰਸਿਟੀ ਛੱਡ ਕੇ ਗਿਆ ਉਦੋਂ ਤੋਂ ਮੈਂ ਮਿਹਨਤ ਕੀਤੀ ਮਿਹਨਤ ਕਰਕੇ ਕਿਉਂਕਿ ਬਾਈ ਜੀ ਉਦੋਂ ਮੈਂਬਰ ਪਾਰਲੀਮੈਂਟ ਸੀ ਤੇ ਹਮੇਸ਼ਾ ਇਹਨਾਂ ਦਾ ਮੈਨੂੰ ਯਾਦ ਆਦਾ ਕਹੇਰੂ ਦਾ ਟੂਰਨਾਮੈਂਟ ਅਸੀਂ ਕਬੱਡੀ ਕੱਪ ਟੂਰਨਾਮੈਂਟ ਸੀ ਸਾਰਿਆਂ ਦੇ ਵਿਚਾਲੇ ਖੜਕੇ ਗਿਆ ਵੀ ਗੋਲਡੀ ਤੂੰ ਬਹੁਤ ਸੋਹਣਾ ਕੰਮ ਕਰਦਾ ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਆ ਮੈਂ ਐਜ਼ ਮੈਂਬਰ ਪਾਰਲੀਮੈਂਟ ਤੂੰ ਮੈਨੂੰ ਦੱਸ ਤੇ ਇਹ ਜਿਹੜੀ ਅਪਨਾਤਾ ਇਹਨਾਂ ਨੇ ਅਸਲੀ ਰਸਤੇ ਇਹਨਾਂ ਨੇ ਖੋਲੇ ਨੇ ਤੇ ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਜਿੰਨਾ ਵੀ ਹੋ ਸਕੇ ਦੇਖੋ ਜੇ ਤੁਸੀਂ ਰਾਜਨੀਤੀ ਨੂੰ ਬਦਲਣਾ ਚਾਹੁੰਦੇ ਹੋ ਨਾ ਤਾਂ ਤੁਹਾਨੂੰ ਰਾਜਨੀਤੀ ਦਾ ਹਿੱਸਾ ਬਣਨਾ ਪੈਣਾ ਜੇ ਤੁਸੀਂ ਕੁਝ ਚੇਂਜ ਕਰਨਾ ਚਾਹੁੰਦੇ ਹੋ ਤੁਹਾਨੂੰ ਆਉਣਾ ਪੈਣਾ ਤੇ ਇੱਧਰ ਦਰਵਾਜ਼ੇ ਖੁੱਲੇ ਨੇ ਆਓ ਆਪਾਂ ਇਕੱਠੇ ਹੋਈਏ ਇਹ ਵਾਕਈ ਮੁੱਖ ਮੰਤਰੀ ਸਾਹਿਬ ਦਾ ਤੇ ਆਪਣੇ ਸਾਰਿਆਂ ਦਾ ਸੁਪਨਾ ਜਿਹੜਾ ਰੰਗਲਾ ਪੰਜਾਬ ਆ ਉਸ ਰੰਗਲੇ ਪੰਜਾਬ ਦੇ ਵਿੱਚ ਰੰਗ ਭਰੀਏ ਮੈਂ ਅੱਜ ਕੋਈ ਜ਼ਿਆਦਾ ਨੈਗੇਟਿਵ ਗੱਲ ਨਹੀਂ ਕਰਨੀ ਮੈਂ ਬਹੁਤ ਘੱਟ ਨੈਗੇਟਿਵ ਗੱਲ ਕਰਦਾ ਸਾਡੀ ਸਿਰਫ ਸੋਚ ਰਹੂਗੀ ਆਪਦੇ ਪੰਜਾਬ ਦੇ ਲਈ ਆਪਦੇ ਹਲਕੇ ਦੇ ਲਈ ਜਿਹੜੀ ਮਿਹਨਤ ਕਰਨੀ ਸੇਵਾ ਕਰਨੀ ਮੈਂ ਸੇਵਾ ਵੀ ਮੇਰੇ ਨਾਲ ਜਿੰਨੇ ਬੰਦੇ ਜੁੜੇ ਹੋਏ ਨੇ ਮੈਂ ਉਹਨਾਂ ਦੇ ਕੰਮ ਕਦੋਂ ਆ ਸਕਦਾ ਜਦੋਂ ਮੇਰੇ ਤੇ ਅਸ਼ੀਰਵਾਦ ਹੋਊਗਾ ਨਹੀਂ ਤਾਂ ਮੇਰੇ ਵਰਗੇ ਕਿੰਨੇ ਹੀ ਨੌਜਵਾਨ ਕਈ ਕਈ ਸਾਲ ਤੱਕੇ ਖਾਈ ਜਾਂਦੇ ਨੇ ਤੇ ਜਦੋਂ ਟਿਕਟ ਦੇਣ ਦੀ ਵਾਰੀ ਆਉਂਦੀ ਹੈ ਜਾਂ ਜਦੋਂ ਉਹਨਾਂ ਦੇ ਜਿਵੇਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਫਲ ਦੇਣ ਦੀ ਵਾਰੀ ਆਉਂਦੀ ਹੈ ਤਾਂ ਦੂਜਾ ਆ ਜਾਂਦਾ ਮੈਨੂੰ ਇਹ ਦੱਸੋ ਵੀ ਕਿਹੜਾ ਇੱਥੇ ਸੰਗਰੂਰ ਦੇ ਵਿੱਚ ਆ ਮੀਤ ਵੀਰੇ ਨੇ ਜੋ ਸਾਡੇ ਇਸ ਵਾਰ ਲੋਕ ਸਭਾ ਤੋਂ ਨੁਮਾਇੰਦਗੀ ਕਰ ਰਹੇ ਨੇ ਕੱਲ ਇਹਨਾਂ ਨੇ ਪਰਸੋਂ ਇੱਕ ਗੱਲ ਪੁੱਛੀ ਵੀ ਖੈਰਾ ਸਾਹਿਬ ਮਾੜਾ ਦੱਸਿਓ 10 ਪਿੰਡਾਂ ਦੇ ਨਾਮ ਤੁਸੀਂ ਨੇ ਦੇਖਿਆ ਹੋਣਾ ਸਾਰਿਆਂ ਨੇ ਤਿੱਕਣਾ ਇਹ ਜਿਨ੍ਹਾਂ ਨੂੰ ਇਹ ਚੀਜ਼ਾਂ ਨਹੀਂ ਪਤ ਹੈ ਹੁਣ ਇਹ ਉਥੇ ਜੰਮਿਆ ਉਹੀ ਉਥੇ ਪੜਿਆ ਸਾਡੀ ਆਪਸ ਚ ਸਾਂਝ ਆ ਪੁਰਾਣੀ ਠੀਕ ਆ ਸਾਡੇ ਥੋੜੇ ਵਖਰੇਵੇਂ ਇੱਕ ਬਾਰ ਐ ਕਹ ਲਈਏ ਵੀ ਲੱਗੋ ਲੱਗ پارٹی ਤੁਸੀਂ ਕੰਮ ਕਰਦੇ ਹੋ ਪਰ ਮੈਨੂੰ ਲੱਗਦਾ ਕਿ ਇਹ ਪਲੇਟਫਾਰਮ ਸਾਰੇ ਨੌਜਵਾਨਾਂ ਲਈ ਬਹੁਤ ਵਧੀਆ ਤੁਸੀਂ ਕੋਈ ਵੀ ਮੇਰੇ ਮੈਨੂੰ ਜਾਣਦੇ ਹੋ ਤੁਸੀਂ ਆਪਾਂ ਵੱਧ ਤੋਂ ਵੱਧ ਵਧੀਆ ਤਰੀਕੇ ਨਾਲ ਤੱਕੜੇ ਹੋ ਕੇ ਜਿਹੜਾ ਬੰਦਾ ਯਾਰ ਆਪਦੇ ਉਲਟ ਲੜੇ ਹੋਏ ਬੰਦੇ ਨੂੰ ਇੰਨਾ ਮਾਨ ਸਤਕਾਰ ਦੇ ਸਕਦਾ ਤਾਂ ਨਵੇਂ ਬੰਦਿਆਂ ਨੂੰ ਜ਼ਰੂਰ ਇਹ ਬੰਦਾ ਮੌਕਾ ਦੇਗਾ ਤੁਹਾਵਾਂ ਪਾ ਤਗੜੇ ਹੋ ਕੇ ਜਿਹੜਾ ਸਾਥ ਦਈਏ ਤੇ ਜਿਹੜੇ ਆ ਕੱਲ ਦੇ ਪਰਸੋਂ ਦੇ ਵੀਡੀਓ-ਬਿਡੀਓ ਪਾ ਰਹੇ ਨੇ ਨਾ ਤੁਹਾਨੂੰ ਪਿੱੜ ਚ ਮਿਲਾਂਗੇ ਕੱਲ ਨੂੰ ਪਹੁੰਚ ਰਿਹਾ ਮੈਂ ਕਰਾਂਗੇ ਗੱਲ ਸਾਰੀ ਨਿਵੇੜਾਂਗੇ ਕੱਲੀ-ਕੱਲੀ ਗੱਲ ਵਿਦ ਫਿਗਰ ਐਂਡ ਫੈਕਟਸ ਦੱਸੂਗਾ ਵੀ ਕੀ ਕੀ ਕਰਦੇ ਨੇ ਇਹ ਠੀਕ ਆ ਲੋਕਾਂ ਦੇ ਘਰ ਬਰਬਾਦ ਕਰਦੇ ਨੇ ਇਹਨਾਂ ਨੇ ਤੇ ਸਾਰੀ ਪੰਜ-ਸੱਤ ਜਾਣੇ ਇਕੱਠੇ ਹੋਗੇ ਤੂੰ ਇੱਥੋਂ ਲੈ ਲਾ ਤੂੰ ਇੱਥੋਂ ਲੈ ਲਾ ਤੂੰ ਇੱਥੋਂ ਲੈ ਲਾ ਜਿੰਨੇ ਵੀ ਨੌਜਵਾਨ ਏ ਜੀ ਦਾ ਸ਼ਕਾਰ ਨੇ ਮੈਂ ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਇਕੱਠੇ ਹੋ ਕੇ ਸਾਡੇ ਮੁੱਖ ਮੰਤਰੀ ਸਾਹਿਬ ਦੀ ਮਦਦ ਕਰੀ ਆਪਾਂ ਤਕੜੇ ਹੋਈਏ ਕਿਉਂਕਿ ਇਹ ਟੀਮ ਵਰਕ ਆ ਟੀਮ ਜਦੋਂ ਇੱਕ ਟੀਮ ਬਣਦੀ ਹੈ ਨਾ ਉਹ ਉਹ ਫਿਰ ਜਿਹੜਾ ਮਾਹੌਲ ਬਦਲਦੀ ਆ ਸੋ ਮੈਂ ਮੁੱਖ ਮੰਤਰੀ ਸਾਹਿਬ ਤੁਹਾਡਾ ਸਾਰੇ ਦਿਲੋਂ ਧੰਨਵਾਦ ਕਰਦਾ ਵੱਡੇ ਭਰਾ ਹੀ ਕਹੂੰਗਾ ਮੈਂ ਮੁੱਖ ਮੰਤਰੀ ਸਾਹਿਬ ਦਾ ਤੁਸੀਂ ਵੀ ਨਹੀਂ ਕਹਾਗੇ ਕੋਸ਼ ਤੇ ਤੁਹਾਨੂੰ ਜਿਹੜਾ ਆਪਣਾ ਪਿਆਰੀ ਹੈ ਤੇ ਮੈਂ ਮੀਤਬਾਈ ਦਾ ਬਹੁਤ ਧੰਨਵਾਦ ਕਰਦਾ ਸਾਡੇ ਪ੍ਰਾਣੇ ਦੋਵਾਂ ਦੀ ਯਾਰੀ ਦੋਸਤੀ ਹੈ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਹਰ ਫੈਸਲੇ ਦੇ ਨਾਲ ਮੇਰੇ ਨਾਲ ਖੜੇ ਹੋ ਕਿਉਂਕਿ ਸਭ ਤੋਂ ਵੱਡੀ ਸੈਲਫ ਰਿਸਪੈਕਟ ਆ ਤੇ ਮੈਨੂੰ ਲੱਗਦਾ ਕਿ ਲੀਡਰ ਤੋਂ ਪਹਿਲਾਂ ਮੈਂ ਇੱਕ ਪੁੱਤਾਂ ਮੈਂ ਇੱਕ ਘਰ ਵਾਲਾਂ ਮੈਂ ਇੱਕ ਭਰਾ ਮੈਂ ਇੱਕ ਬਾਪ ਆ ਤੇ ਮੇਰੀਆਂ ਜਿਹੜੀਆਂ ਜ਼ਿੰਮੇਵਾਰੀਆਂ ਨੇ ਮੈਂ ਉਹਨਾਂ ਤੋਂ ਸਾਰਿਆਂ ਤੋਂ ਅਸ਼ੀਰਵਾਦ ਲੈ ਕੇ ਤੁਰਿਆ ਤੇ ਗੁਰੂ ਮਹਾਰਾਜ ਕਿਰਪਾ ਕਰਨਗੇ ਤੇ ਅਸੀਂ ਦੱਬ ਕੇ ਮਿਹਨਤ ਕਰਾਂਗੇ ਵਾਹਿਗੁਰੂ ਚੜ੍ਹਦੀ ਕਲਾ ਚ ਰੱਖੇ ਤੁਹਾਨੂੰ ਸਾਰਿਆਂ ਨੂੰ ਧੰਨਵਾਦ ਐਂ ਦੇਖੋ ਪਿਛਲੀ ਦੋ ਦੋਕ ਵੀ ਨਹੀਂ ਪਹਿਲਾਂ ਇੱਕ ਬੰਦੇ ਨੇ ਉਹ ਮੈਨੂੰ ਕਿਤੇ ਮਿਲਿਆ ਹੋਣਾ ਰਸਤੇ 'ਚ ਕਿਤੇ ਰੋਕ ਲਈ ਹੋਣੀ ਗੱਡੀ ਉਹ ਕਹਿੰਦਾ ਜੀ ਸਭ ਤੋਂ ਵੱਡੀ ਗੱਲ ਤਾਂ ਕਹਿੰਦਾ ਇਹੀ ਸਾਨੂੰ ਚੰਗੀ ਲੱਗੀ ਕਿ ਅਸੀਂ ਪਹਿਲੀ ਵਾਰ ਹੈ ਕਿਸੇ ਮੁੱਖ ਮੰਤਰੀ ਨੂੰ ਭਾਈ ਜੀ ਕਹਿ ਸਕਦੇ ਆ ਸੋ ਅੱਜ ਮੈਂ ਗੋਲੀ ਘਰੇ ਭਾਈ ਜੀ ਨੇ ਮੈਨੂੰ ਕਿਹਾ ਉੱਥੇ ਕਹਿ ਰੂ ਦੇ ਟੂਰਨਾਮੈਂਟ ਚ ਭਾਈ ਜੀ ਸੋ ਭਾਈ ਜੀ ਸਾਡਾ ਕੈਸਾ ਮਾਲਵੇ ਦਾ ਮਤਲਬ ਲਫ਼ਜ਼ ਹੈ ਜੀ ਸਾਰਾ ਕੁਝ ਹੀ ਆ ਜਾਂਦਾ ਜਿਦੇ ਚ ਆਪਣਾ ਤੈਜ ਜੀ ਚ ਪਿਆਰ ਹੈ ਸੋ ਮੈਂ ਪਹਿਲਾਂ ਵੀ ਦੱਸਿਆ ਸਾਡੀ ਪਾਰਟੀ ਦੇ ਵਿੱਚ ਕੋਈ ਹਾਈ ਕਮਾਂਡ ਬੋਸ ਕਲਚਰ ਨਹੀਂ ਹੈਗਾ ਕਲੈਕਟਿਵ ਡਿਸੀਜਨ ਲੈਣੇ ਆਸੀਂ ਇੱਕ ਦੂਜੇ ਨੂੰ ਪੁੱਛ ਕੇ ਡਿਸੀਜਨ ਲੈਣੇ ਆ ਔਰ ਯੂਥ ਦੀ ਇਸ ਵਕਤ ਬਹੁਤ ਵੱਡੀ ਜਿਹੜੀ ਲੋਡ ਹੈ ਕਿ ਪੋਲਿਟਿਕਸ ਚ ਆਵੇ ਕਿਉਂਕਿ ਜੇ ਰਾਜਨੀਤੀ ਤੁਹਾਡੇ ਚੁੱਲਿਆਂ ਨੂੰ ਪ੍ਰਭਾਵਿਤ ਕਰਦੀ ਹੈ ਤੁਹਾਡੇ ਚੁੱਲੇ ਤੇ ਅੱਜ ਕੀ ਪਕਣੇ ਰਾਜਨੀਤੀ ਡਿਸਾਈਡ ਕਰਦੀ ਹੈ ਫਿਰ ਅਪਰ ਰਾਜਨੀਤੀ ਤੋਂ ਮੁਕਰਦੇ ਕਿਉਂ ਆਂ ਭੱਜਦੇ ਕਿਉਂ ਆਂ ਵਿਚਵੜੀਏ ਉਹ ਅੰਗਰੇਜ਼ੀ ਦੇ ਕਰਾਈਟਰੀਆ ਲਿਖਿਆ ਹੋਇਆ ਕਿ ਜਿਹੜੀ ਰਾਜਨੀਤੀ ਹੈ ਡਾਟੀ ਗੇਮ ਕਿਉਂ ਹੈ ਕਿ ਇਸ ਕਰਕੇ ਨਹੀਂ ਹੈ ਕਿ ਮਾਰੇ ਬੰਦੇ ਨੇ ਤੇ ਇਸ ਕਰਕੇ ਹੈ ਕਿ ਚੰਗੇ ਬੰਦੇ ਘੱਟ ਨੇ ਚੰਗੇ ਬੰਦਿਆਂ ਨੂੰ ਜਾਣ ਦੀ ਲੋੜ ਆ ਗਈ ਜੋ ਚੰਗੇ ਆ ਜਾਣਗੇ ਆਟੋਮੈਟਿਕਲੀ ਜੇ ਤੁਸੀਂ ਗੰਧਲਾ ਪਾਣੀ ਹੈ ਉਹ ਚ ਸਾਫ ਪਾਣੀ ਪਾਓਗੇ ਉਹ ਭਾਵੇਂ ਇੱਕਦਮ ਤਾਂ ਸਾਫ ਨਹੀਂ ਹੁੰਦਾ ਪਰ ਗੰਧਲਾਪਣ ਤਾਂ ਘਟੂਗਾ ਨਾ ਸੋ ਇਸ ਕਰਕੇ ਰਾਜਨੀਤੀ ਚ ਇਹੋ ਜਿਹੇ ਮੁੰਡੇ ਜਿਨ੍ਹਾਂ ਨੂੰ ਜਿਨ੍ਹਾਂ ਨੇ ਸੋਚਿਆ ਵੀ ਅਸੀਂ ਕੁਝ ਕਰਨਾ ਹੈ ਪੜ੍ਹਾਈ ਵੇਲੇ ਵੀ ਉਹਨਾਂ ਨੇ ਆਪਣੇ ਆਪਣੇ ਸੰਸਥਾਾਂਾਂ ਚ ਕੰਮ ਕੀਤਾ ਤੇ ਆਪਣੇ ਹੱਕ ਮੰਗਣੇ ਆਉਂਦੇ ਨੇ ਜਿਹ ਹੱਕ ਨਾ ਮਿਲਣ ਵਿਰੋਧ ਵੀ ਕਰਨਾ ਆਉਂਦਾ ਹੈ ਧੰਨਵਾਦ ਵੀ ਕਰਨਾ ਆਉਂਦਾ ਹੈ ਸੋ ਮੈਨੂੰ ਤਾਂ ਸੰਗਰੂਰ ਦੇ ਵਿੱਚ ਮੈਨੂੰ ਬਹੁਤ ਖੁਸ਼ੀ ਹੈ ਅੱਜ ਕਿ ਮੇਰੇ ਆਲੇ ਦੁਆਲੇ ਮੇਰੀਆਂ ਦੋ ਬਾਹਾਂ ਬਣ ਕੇ ਮੀਤ ਹਰ ਪਰ ਸਾਡੇ ਨਵੇਂ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਗੋਲਦੀ ਜੀ ਆਏ ਨੇ ਤੇ ਤੁਹਾਡੇ ਵੱਲੋਂ ਕੋਈ ਸਵਾਲ ਹੋਵੇ ਤਾਂ ਜੀ ਦੇਖੋ ਪਹਿਲੀ ਗੱਲ ਤਾਂ ਇਹ ਹੈ ਕਿ ਜਿਨ੍ਹਾਂ ਦਾ ਇਹ ਬਿਆਨ ਹੈ ਉਹਨਾਂ ਨੂੰ ਤਾਂ ਖਰੇ ਇਦ ਇਸ ਕੰਮ ਬਾਰੇ ਬੋਲਣ ਨਹੀਂ ਚਾਹੀਦਾ ਉਹਨਾਂ ਤੇ ਫਿਰ 6-7 ਵਾਰੀ ਕਿਹਨੇ ਪ੍ਰੈਸ਼ਰ ਪਾਇਆ ਸੀ ਹੁਣ ਤਾਂ ਉਹ ਦੁਹਰ ਵੀ ਕਰਨ ਲੱਗੇ ਵੀ ਕਾਂਗਰਸ میں ਦੂਜੀ ਵਾਰ ਆਇਆ ਸਾਡੀ ਪਾਰਟੀ ਚੋਂ ਤੋੜ ਕੇ ਲੈ ਗਏ ਬੰਦੇ ਪਾਰਟੀ ਚ ਫੁੱਟ ਪਾ ਕੇ ਪਾਰਟੀ ਦਾ ਨਾਂ ਰੱਖਿਆ ਸੀ ਪੰਜਾਬੀ ਏਕਤਾ ਪਾਰਟੀ ਏਕਤਾ ਤੋੜ ਕੇ ਗਏ ਸੀਗੇ ਠੀਕ ਹੈ ਨਾ ਸੋ ਉਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਕਰਨ ਕੋਈ ਕਿਸੇ ਕਿਸਮ ਦਾ ਸਾਡੀ ਇੱਕ ਪਾਰਟੀ ਜਿਹੜੀ ਹੈ ਜਾਂ ਮੇਰੀ ਸਰਕਾਰ ਜਿਹੜੀ ਹੈ ਇਹ ਕੋਈ ਬੀਜੇਪੀ ਇੰਨਾ ਕਰ ਸਕਦੀ ਹੈ ਕਿ ਈਡੀ ਭੇਜ ਦਿਓ ਪਹਿਲਾਂ ਫਿਰ ਜਾਂ ਤਾਂ ਇਲੈਕਟ੍ਰਿਕ ਬਾਂਡ ਦੇ ਦੇ ਜਾਂ ਪਾਰਟੀ ਸ਼ਾਮਲ ਹੋ ਜਾ ਇਹ ਬੀਜੇਪੀ ਦਾ ਕਲਚਰ ਹੋ ਸਕਦਾ ਇੱਥੋਂ ਇਹ ਸਿੱਧ ਹੁੰਦਾ ਹੈ ਕਿ ਸ਼ਾਇਦ ਖੇਰਾ ਸਾਹਿਬ ਅਗਲੀ ਉਹ ਬੋਲੀ ਤਾਂ ਉਹਨਾਂ ਦੀ ਬੋਲ ਰਹੇ ਐ ਇਹਨਾਂ ਮਲਾਕਰੀ ਪਾਰਟੀ ਉਹਨਾਂ ਦੀ ਫੁੱਲ ਵੀ ਹੋ ਜਾਦਾ ਹੈ ਕਮਲ ਦਾ ਸੋ ਇਹ ਸਭ ਅਫਵਾਹ ਨੇ ਕੋਈ ਕਿਸੇ ਕਿਸਮ ਦਾ ਨਾਤਾ ਗੋਲਡੀ ਤੇ ਕੋਈ ਇਲਜ਼ਾਮ ਹੈ ਨਾ ਹੀ ਕੋਈ ਜਿੱਦਜਲ ਜਾਮ ਹੁੰਦਾ ਅਸੀਂ ਹੁਣ ਤੱਕ ਤਾਂ ਅਸੀਂ ਆਪਣੇ ਵਾਲੇ ਦੇ ਵੀ ਚੈੱਕ ਕਰ ਲੇ ਸਾਡੇ ਤਿੰਨ ਤਿੰਨ ਬੰਦਿਆਂ ਤੇ ਇਲਜ਼ਾਮ ਲੱਗੇ ਤੇ ਅਸੀਂ ਉਹਨਾਂ ਤੇ ਐਕਸ਼ਨ ਲੈ ਲਿਆ ਸੋ ਇਸ ਤਰ੍ਹਾਂ ਦੀ ਕੋਈ ਸਾਡੇ ਕੋਲ ਨਾ ਇਨਫੋਰਮੇਸ਼ਨ ਹੈ ਤੇ ਨਾ ਹੀ ਲਾਲਚ ਜਾਂ ਕੋਈ ਡਰਾਵਾ ਬਾਜਵਾ ਸਾਹਿਬ ਜੀ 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 ਪੁੱਤ ਕਰ ਦੋ ਚਾਰ ਇਹ ਜੀ ਵਿਸ਼ਾ ਦੀਆਂ ਕਿ ਕਰਨਾ ਹੂੰ ਇਹਨਾਂ ਕਰਕੇ ਸੀ ਪਾਰਟੀ ਨੂੰ ਬਣਾਇਆ ਜਾਂ ਪੁੱਤਾਂ ਨਾਲ ਦੱਸੀਆਂ ਸ਼ੇਅਰ ਕਰੋਗੇ ਪਾਰਟੀ ਬਾਰੇ ਕੋਈ ਗੱਲ ਦੱਸੋਗੇ ਅੱਗੇ ਐਸੀ ਲੋਕਾਂ ਸ਼ੇਅਰ ਕਰਨੀ ਕਰਨੀ ਹੈ ਇੱਕ ਵਾਰ ਮੈਂ ਤੁਹਾਨੂੰ ਗੱਲ ਦੱਸਣੀ ਚਾਹਣਾ ਕਿ ਅਸੀਂ ਨਾ ਬੜੇ ਇਮੋਸ਼ਨਲ ਜੇ ਬੰਦੇ ਆ ਜਿਲੇ ਸੰਗਰੂਰ ਵਾਲੇ ਉਹਦਰੋਂ ਮੈਂ ਛੱਡਿਆ ਨਹੀਂ ਮੈਨੂੰ ਇੱਕ ਤਰ੍ਹਾਂ ਦਾ ਕੱਢਿਆ ਗਿਆ 2000 ਮੈਂ ਉਦੋਂ ਦੀ ਮੇਰੀ ਵੀਡੀਓ ਤੁਸੀਂ ਨੇ ਸੁਣੀ ਹੋਣੀ ਆ ਸਾਰੀ ਵੀ ਵੱਡਾ ਲੀਡਰ ਤੇ ਛੋਟਾ ਲੀਡਰ ਕੌਣ ਹੁੰਦਾ ਜਿਹੜੇ ਢਾਈ ਸਾਲ ਮੂਲ ਕੋਈ ਫਰੀਗੇ ਨੇ ਉਹ ਅੱਜ ਇੱਕਦਮ ਆ ਕੇ ਟਿਕਟਾਂ ਲੈ ਗਏ ਨੇ ਤੇ ਜਿਹੜੇ ਫਿਰ ਮਿਹਨਤ ਕਰਦੇ ਨੇ ਉਹ ਤਾਂ ਫਿਰ ਮਿਹਨਤੀ ਕਰੀ ਜਾਣਗੇ ਸਾਰੀ ਉਮਰ ਮੈਂ ਮੁੱਖ ਮੰਤਰੀ ਸਾਹਿਬ ਦੀ ਬਾਹ ਇਸ ਕਰਕੇ ਇਹਨਾਂ ਨੇ ਮੇਰੀ ਬਾਹ ਫੜੀਆ ਕਿਉਂਕਿ ਇਹਨਾਂ ਨੂੰ ਪਤਾ ਵੀ ਯਾਰ ਆਪਾਂ ਨੇ ਕੰਮ ਕਰਨਾ ਤੇ ਸਾਡਾ ਮੋਟੀਵੇ ਜੇ ਅਸੀਂ ਕੋਈ ਸਰਕਾਰ ਦਾ 파ਟ ਹੋਵਾਂਗੇ ਤਾਂ ਹੀ ਕੋਈ ਕੰਮ ਕਰ ਸਕਦੇ ਆ ਨਹੀਂ ਇਹਨਾਂ ਨੇ ਤਾਂ ਸਾਨੂੰ ਸਾਰੀ ਉਮਰ ਇਸੇ ਤਰੀਕੇ ਨਾਲ ਤਿਆਰੀਆਂ ਕਰਵਾਈਆਂ ਨੇ ਤੁਸੀਂ ਇਹਨਾਂ ਦੀ ਗੱਲ ਸੁਣਿਓ ਇੱਕ ਮੈਂ ਤੁਹਾਨੂੰ ਦੱਸਦਾ ਇਹਨਾਂ ਦਾ ਖੁੱਦਾ ਬਿਆਣਾ ਵੀ ਮੈਂ ਤਾਂ 5 6 ਮਹੀਨੇ ਜਦੋਂ ਪਹਿਲਾਂ ਜੇਲ੍ਹ 'ਚ ਸੀ ਮੈਨੂੰ ਤਾਂ ਉਹਦੀ ਬਾਜਵਾ ਸਾਹਿਬ ਤੇ ਰਾਜਾ ਬੜਿੰਗ ਜੀ ਆ ਕੇ ਕਹਿ ਗਏ ਸੀ ਵੀ ਤੁਹਾਨੂੰ ਜੀ ਅਸੀਂ ਸੰਗਰੂਰੋਂ ਲੜਾਵਾਂਗੇ ਸਾਰੇ ਸਹਿਮਤਾਂ ਜੀ ਇਹ ਸੁਣੀ ਹੋਣੀ ਆ ਤੁਸੀਂ ਨੇ ਸਾਰਿਆਂ ਨੇ ਗੱਲ ਤੇ ਸਾਨੂੰ 8 ਦਿਨ ਪਹਿਲਾਂ 7 ਦਿਨ ਪਹਿਲਾਂ ਦਿੱਲੀ ਸੱਦ ਕੇ ਵੀ ਇੱਕ ਦਿਨ ਵੀ ਆ ਜਾ ਤੜਕੇ ਤੈਨੂੰ ਟਿਕਟ ਦਿੰਨੇ ਆ ਤੇ ਸਾਨੂੰ ਕਹਿੰਦੇ ਜੀ ਐਡਜਸਟ ਕਰਦੇ ਆ ਫਿਰ ਸਾਡੇ ਤੋਂ ਜਿਹੜਾ 50 50000 ਰੁਪਿਆ ਡਿਸਿਪਲਨ ਅਸੀਂ ਜਿਹੜਾ ਰੱਖਿਆ ਆਪਣੀ ਪਾਰਟੀ ਨੂੰ ਟਿਕਟਾਂ ਅਪਲਾਈ ਕਰੀਆਂ ਫਿਰ ਇਹਦਾ ਮਤਲਬ ਤਾਂ ਜੇ ਤੁਹਾਨੂੰ ਪਤਾ ਸੀ ਵੀ ਤੁਸੀਂ ਟਿਕਟ ਉਹਨੂੰ ਦੇਣੀ ਹੈ ਫਿਰ ਤਾਂ ਤੁਸੀਂ ਆਮ ਪਰਿਵਾਰਾਂ ਦੇ 3 ਪੁੱਤਾਂ ਨੂੰ ਉਹਨਾਂ ਨੂੰ ਯੂਜ਼ ਕਰਨ ਵਾਸਤੇ ਰੱਖਿਆ ਹੋਇਆ ਹੈ ਨਾ ਇਹਨਾਂ ਨੇ ਜੇ ਉਹਨਾਂ ਨੂੰ ਪਤਾ ਸੀ ਸਾਡੀ ਐਲਓਪੀ ਨੂੰ ਵੀ ਪਤਾ ਸੀਗਾ ਤੇ ਸਾਡੇ ਪ੍ਰੈਜ਼ੀਡੈਂਟ ਨੂੰ ਵੀ ਪਤਾ ਸੀ ਫਿਰ ਮੈਂ ਤੇ ਮੇਰੀ ਵਾਈਫ ਨੇ ਦੋਵਾਂ ਨੇ ਅਪਲਾਈ ਕਰਿਆ ਫਿਰ ਸਭ ਤੋਂ ਟਿਕਟ ਅਪਲਾਈ ਹੀ ਨਾ ਕਰਾਉਂਦੇ ਅਸੀਂ ਕਿਹੜਾ ਕਹਿੰਦੇ ਸੀ ਸਾਨੂੰ ਟਿਕਟ ਦੇ ਦਿਓ 2022 ਦੇ ਵਿੱਚ ਵੀ ਜਿਮਣੀ ਚੋਣ ਮੈਨੂੰ ਧੱਕੇ ਨਾਲ ਲੜਾਈ ਗਈ ਵੀ ਤੂੰ ਲੜ ਜਦੋਂ ਸਾਰੇ ਭੱਜ ਗਏ ਸੀਗੇ ਜੀ ਫਿਰ 2 ਸਾਲ ਮੈਂ ਤੋ ਕੰਮ ਕਰਵਾਈ ਗਏ ਸੋ ਮੇਰੇ ਕਹਿਣ ਦਾ ਮਤਲਬ ਇਹ ਐ ਨਹੀਂ ਵੀ ਕੋਈ ਮੈਨੂੰ ਟਿਕਟ ਦੀ ਇੱਧਰ ਕਿਹੜਾ ਸੀ ਮੈਂ ਅਸੀਂ ਸਾਰੇ ਇੱਥੇ ਬੈਠੇ ਆਂ ਗੱਲ ਟਿਕਟ ਦੀ ਨਹੀਂ ਹੁੰਦੀ ਗੱਲ ਸੈਲਫ ਰਿਸਪੈਕਟ ਦੀ ਹੁੰਦੀ ਆ ਵੀ ਯਾਰ ਤੁਹਾਨੂੰ ਕੋਈ ਇਹ ਕਿਸ ਤਰੀਕੇ ਨਾਲ ਟ੍ਰੀਟ ਕਰਨਾ ਮੈਂ ਇਹ ਕਹੂੰਗਾ ਕਿ ਇਸ ਮਾਮਲੇ ਦਾ ਜੀ ਕਿ 골ਡੀ ਨੇ ਪਾਰਟੀ ਨਹੀਂ ਛੱਡੀ ਪਾਰਟੀ ਨੇ 골ਡੀ ਛੱਡਿਆ ਜੀ ਕਿਉਂਕਿ ਇੰਨੀ ਮਿਹਨਤ ਕਰਨ ਵਾਲੇ ਮੁੰਡੇ ਜੇ ਪਾਰਟੀ ਜਿਹੜੀ ਉਹਨਾਂ ਦੀ ਪ੍ਰਵਾਹ ਨਹੀਂ ਕਰੂਗੀ ਫਿਰ ਤੁਸੀਂ ਅੱਗੇ ਕਿਵੇਂ ਵਧੋਗੇ ਜੀ ਇਹੋ ਜਿਹਾ ਤਾਂ ਚਾਹੀਦਾ ਹਰ ਪਾਰਟੀ ਨੂੰ ਚਾਹੀਦਾ ਹੈ ਜਿਹੜੇ ਵਧੀਆ ਸਪੀਕਰ ਹੋਣ ਵਧੀਆ ਬੁਲਾਰੇ ਹੋਣ ਮਿਹਨਤੀ ਹੋਣ ਲੋਕਾਂ ਕੋਲੇ ਕੰਮ ਉਹ ਲੋਕਾਂ ਦੇ ਕੰਮ ਕਰਵਾਉਣੇ ਆਉਂਦੇ ਹੋਣ ਤੇ ਇਹ ਹਜੇ ਤਾਂ ਕਿੱਥੋਂ ਮਿਲਦੇ ਨੇ ਹਜੇ ਪਰ ਉਹਨਾਂ ਦਾ ਆਪਾਂ ਨੂੰ ਪਤਾ ਹੀ ਐ ਕਾਂਗਰਸ ਦਾ ਸੰਗਰੂਰ ਵਾਲੇ ਨੂੰ ਅਨੰਦਪੁਰ ਸਾਹਿਬਾ ਬੇਤਾ ਕਰੂਰ ਵਾਲੇ ਨੂੰ ਸੰਗਰੂਰ ਭੇਜਦਾ ਹੈ ਜੀ ਤੇ ਬਟਿੰਡੇ ਵਾਲੇ ਨੂੰ ਲੁਧਿਆਣੇ ਭੇਜਦਾ ਬਾਜਵਾ ਸਾਹਿਬ ਕਹਿੰਦੇ ਮੈਂ ਗੁਰਦਾਸਪੁਰ ਤੋਂ ਕਿਰਾਏ ਤੇ ਘਰ ਲੈਣਾ ਹੈ ਤੇ ਲੁਧਿਆਣੇ ਤਾਂ ਕਿ ਰਾਜਾ ਬਿਰਿੰਗ ਜਿੱਤਣਾ ਜਾਵੇ ਮੈਂ ਦੇਖੂਗਾ ਆਪ ਦਾ ਸਾਰਾ ਆਪ ਦੀ ਦੇਖ ਰੇਖ ਦੇ ਵਿੱਚ ਸਾਰਾ ਕਰੂਗਾ ਕੰਮ ਕਿੰਨਾ ਬੱਸ ਜਿਹੜੀ ਪਤਾ ਲੱਗਦਾ ਕੌਣ ਕਿਹਨੂੰ ਹਰਾਇ ਜਾਂਦਾ ਕੌਣ ਕਿਹਨੂੰ ਜਿਤਾਇ ਜਾਂਦਾ ਸੋ ਛੱਡੋ ਪਰ ਇਹ ਤਾਂ ਇੰਨਾ ਇੰਨਾ ਟਾਈਮ ਸਵਾਲ ਪੁੱਛਣ ਤੇ ਲਾਤਾ ਨਾਲੇ ਜਿਹੜੀ ਡਾਰਾ ਵਾਲੀ ਗੱਲ ਆ ਨਾ ਜੇ ਤੁਸੀਂ ਸਾਰੇ ਪੱਤਰਕਾਰ ਭਾਈਚਾਰਾ ਮੈਨੂੰ ਜਾਣਦਾ ਮੇਰੇ ਚਿਹਰੇ ਤੋਂ ਤੁਹਾਨੂੰ ਕੋਈ ਲੱਗਦਾ ਬਿਲਕੁਲ ਡਾਰ ਕੋਈ ਪੈ ਸੋ ਇਹੀ ਜੀ ਕੋਈ ਗੱਲ ਨਹੀਂ ਸਰ ਸਾਹਿਬ ਕਹਿੰਦੇ ਕਹਿੰਦੇ 75000 ਫੋਟ ਪਈ ਸੀ ਹਮ ਹਮ ਕਿਹਦੇ ਆਪਦੀ ਕਮਜ਼ੋਰੀ ਨੂੰ ਆਪ ਦੇਖ ਲੈਣਾ ਚਾਹੀਦਾ ਬਿਲਕੁਲ ਇਹੀ ਗੱਲ ਦਾ ਮੈਂ ਜਵਾਬ ਦੇਣ ਲੱਗਿਆ ਸੀਗਾ ਇਹੀ ਬੰਦੇ ਦੀ ਵੀਡੀਓ ਦੇਖਿਓ ਥੋੜੇ ਦਿਨ ਪਹਿਲਾਂ ਕਹਿੰਦਾ ਸੀ ਵੀ ਗੋਲਡੀ ਤੈਨੂੰ ਲਾਲ ਬੱਤੀ ਵਾਲੀ ਕਾਰ ਦੇਵਾਂਗੇ ਤੂੰ ਆਉਣ ਵਾਲਾ ਮੁੱਖ ਮੰਤਰੀ ਆ ਪੰਜਾਬ ਦਾ ਤੇ ਅੱਜ ਉਹ ਆਪਦੀ ਕੋਰਟ ਦੇ ਵਿੱਚ ਦੋਗਲਾ ਸ਼ਬਦ ਵਰਤ ਰਿਹਾ ਤੇ ਇਹ ਜਿਹੜੇ ਚੀਜ਼ਾਂ ਨੇ ਨਾ ਇਹ ਉਹਨਾਂ ਨੂੰ ਫਿਰ ਮੈਂ ਇਹਾ ਜਾ ਹੋ ਕੇ ਟੱਕਰੂੰਗਾ ਇਹ ਤਾਂ ਹੁਣ ਸਮਝ ਦੱਸੂਗਾ ਕੱਲ ਤੋਂ ਬਾਅਦ ਹੀ ਸਮਝ ਆਊਗਾ ਖੈਰਾ ਸਾਹਿਬ ਦੇ ਕਹਿਣ ਨਾਲ ਕਿੰਨੀਆਂ ਵੋਟਾਂ ਪੈ ਗਈਆਂ ਇਹ ਕੋਈ ਕਰਟੇਰੀਆ ਨਹੀਂ ਖੈਰਾ ਸਾਹਿਬ ਇਹ ਕਹਿੰਦੇ ਰਹੇ ਨੇ ਕਿ ਸ਼ਾਹਕੋਟ ਤੋਂ 1900 ਵੋਟਾਂ ਪਈਆਂ ਆਮ ਆਦਮੀ ਪਾਰਟੀ ਨੂੰ ਜਦੋਂ ਬਾਈਲੈਕਸ਼ਨ ਹੋਈ ਸੀ ਜਦੋਂ ਸਾਹਕੋਟ ਕਦੇ 1900 ਵੋਟਾਂ ਵਾਲੀ ਪਾਰਟੀ ਜੀ ਮੈਂ ਥੋੜੀ ਦੁਬਾਰੇ ਜਾਊਂਗਾ ਕੋਈ ਸਵਾਲ ਪੁੱਛ ਲਿਆਣਾ ਤੇ ਉਹਨਾਂ ਨੂੰ ਹੁਣ ਪੁੱਛ ਲਿਓ ਕਿ ਹੁਣ ਜਿਹੜਾ ਇੱਕ ਜਦੋਂ ਇਹ ਪਿਛਲੀ ਵਾਰ ਬਠਿੰਡੇ ਤੋਂ ਆਏ ਸੀਗੇ 19000 ਵੋਟ ਵੀ ਨਹੀਂ ਪਈ ਸੀ ਹੈ ਜੀ ਜੋ ਬਠਿੰਡੇ ਤੋਂ ਆਏ ਸੀ ਬਠਿੰਡੇ ਵਾਲਿਆਂ ਤੋਂ ਮਾਫੀ ਮੰਗੀ ਕਿ ਮੈਂ ਇੱਥੇ ਗਲਤੀ ਹੁਣ 4 ਜੂਨ ਨੂੰ ਸਗਰੂਰ ਵਾਲਿਆਂ ਤੋਂ ਮੰਗਣੀ ਪਊਗੀ ਸੋ ਇਹ ਮਤਲਬ ਇਕ ਸਿਰਫ ਤੇ ਸਿਰਫ ਨਿੱਜੀ ਕਿੜਾ ਕੱਢਣ ਨੂੰ ਆਏ ਨੇ ਮੇਰੇ ਮੁਰਦ ਲੱਗ ਜੂ ਕੱਲ ਪਰਸੋ ਤੋਂ ਬੋਲਣ ਬਸ ਮੇਰੇ ਪਰਿਵਾਰ ਤੇ ਨਿੱਜੀ ਕੱਟ ਕਰੂਗਾ ਠੀਕ ਹੈ ਨਾ ਸੋ ਇਹ ਨਹੀਂ ਪਤਾ ਪਾਰਟੀ ਨੂੰ ਨਹੀਂ ਪਤਾ ਕਿ ਕੀ ਬੋਲੀ ਜਾਂਦਾ ਕੌਣ ਹੈ ਕੀ ਹੈ ਸੋ ਸ਼ਾਇਦ ਪਹਿਲੀ ਜੁਆਇਨਿੰਗ ਹੈ ਆ ਦੇਖੋ ਆਪਣੇ ਜੁਆਇਨਿੰਗ ਦਾ ਸ਼ਾਨਦਾਰ ਹਾਲ ਹੈ ਹੈ ਨਾ মিডিਆ ਬੁਲਾਇਆ ਹੈ ਸਾਰਾ ਪ੍ਰੋਪਰ ਪ੍ਰਬੰਧ ਕਰਕੇ ਪਰਿਵਾਰ ਸਮੇਤ ਆਏ ਆ ਸਾਰੇ ਬੈਠੇ ਆ ਤੇ ਖੇਰਾ ਸਾਬ ਵੀ ਜੋਇਨ ਹੈਗਾ ਆ ਸੜਕ ਦੇ ਪਰਲੇ ਪਾਸੇ ਹੈਲੀਪੈਡ ਹੈ ਉੱਥੇ ਆਇਆ ਕਰਕੇ ਨਾ ਚੱਲ ਜੀ ਜੱਸੀਬਾਲ ਉੱਥੇ ਕੀ ਪਤਾ ਲੱਗਦਾ ਉਸ ਖੂਚੋਂ ਲਾਸ਼ਾਂ ਨਹੀਂ ਥੇ ਹੁੰਦੀਆਂ ਬਹੁਤ ਬਟਾ ਬਟਾ ਖੂ ਹੈ ਜੀ ਉਸ ਉੱਥੇ ਨਹੀਂ ਪਤਾ ਲੱਗਦਾ ਮੇਲੇ ਚ ਮਰੂਦਾਂ ਨੂੰ ਕੋਈ ਨਹੀਂ ਪੁੱਛਦਾ ਉੱਥੇ ਸੋ ਇਸ ਕਰਕੇ ਅਸੀਂ ਲੜਾਂਗੇ ਸਾਡੀ ਲੜਾਈ ਕੋਈ ਖੈਰੇ ਨਾਲ ਨਹੀਂ ਸਾਡੀ ਲੜਾਈ ਬੇਰੁਜ਼ਗਾਰੀ ਦੂਰ ਕਰਨ ਤੇ ਸਾਡੀ ਲੜਾਈ ਸਾਡੇ ਨੌਜਵਾਨਾਂ ਨੂੰ ਕੰਮ ਦੇਣ ਤੇ ਸਾਡੀ ਲੜਾਈ ਬਿਜਲੀ ਪਾਣੀ ਤੇ ਖੇਤੀ ਨੂੰ ਲਾਹੇਵੰਦ ਧੰਦਾ ਬਣਾਉਣ ਤੇ ਸਾਡਾ ਜਿਹੜਾ ਗਰੰਟੀਆਂ ਨੇ ਚਲੋ ਮੋਦੀ ਜੀ ਵੀ ਹੁਣ ਗਰੰਟੀਆਂ ਕਹਿਣ ਲੱਗੇ ਕੋਈ ਗੱਲ ਨਹੀਂ ਪਰ ਪੂਰੀਆਂ ਕਰਦੇ ਨਹੀਂ ਸੰਤ ਕੋਈ ਕਰਾਉਣੀ ਤੇ ਪੰਜਾਬ ਦੀ ਜਿਹੜੀ ਇਕਨੋਮੀ ਆ ਉਹਨੂੰ ਠੀਕ ਕਰਕੇ ਜੇ ਦੇਸ਼ ਨੂੰ ਨੰਬਰ 1 ਬਣਾਉਣਾ ਹੈ ਦੁਨੀਆ 'ਚ ਤਾਂ ਯਾਦ ਰੱਖਣਾ ਪਊਗਾ ਕਿ ਪੰਜਾਬ ਨੂੰ ਨੰਬਰ 1 ਪਹਿਲਾਂ ਬਣਾਉਣਾ ਪਊਗਾ ਪੰਜਾਬ ਹਮੇਸ਼ਾ ਲੀਡ ਕਰਦਾ ਹੈ ਚਾਹੇ ਆਜ਼ਾਦੀ ਦਾ ਇਨਕਲਾਬ ਸੀ ਚਾਹੇ ਹਰਾ ਇਨਕਲਾਬ ਸੀ ਚਾਹੇ ਕੋਈ ਵੀ ਲਹਿਰ ਜਿਹੜੀ ਹੈ ਉਹ ਦੇਸ਼ ਦੇ ਵਿੱਚ ਉੱਠੀ ਉਹਨੂੰ ਪੰਜਾਬ ਲੀਡ ਕਰਦਾ ਹੈ ਈਵਨ ਆਮਾਦੀ ਪਾਰਟੀ ਦੇ ਸਭ ਤੋਂ ਪਹਿਲਾਂ ਚਾਰ ਹਰੇ ਰੰਗ ਦੇ ਪੱਤੇ ਇਸ ਦਰਖਤ ਦੇ ਪੰਜਾਬ ਨੇ ਦਿੱਤੇ ਸੀਗੇ ਸੰਗਰੂਰ ਫਤਿਹਗੜ੍ਹ ਸਾਹਿਬ ਲੁਧਿਆਣਾ ਤੇ ਫਰੀਦਕੋਟ ਤੇ ਪਟਿਆਲਾ ਸੋ ਉਸ ਤੋਂ ਬਾਅਦ 99 ਹੁਣ ਹੋ ਗਏ ਜੀ 117 ਜੋ 99 ਕਦੇ ਕਿਸੇ ਨੇ ਸਰਵੇਖਣ ਨਹੀਂ ਕੀਤਾ ਹੈ ਕਦੇ ਕਿਸੇ ਨੇ ਅੰਦਾਜ਼ਾ ਨਹੀਂ ਲਾਇਆ ਸੀ ਇਦਾਂ ਹੀ ਕਿਉਂਕਿ ਅਰਵਿੰਦ ਕੇਜੀਵਾਲ ਨੂੰ ਅੰਦਰ ਕਰਨ ਦਾ ਹੋਰ ਕੀ ਆਈਡੀਆ ਹੈ ਇਹਨਾਂ ਨੂੰ ਰੋਕ ਲੋ ਯਾਰ ਇਹ ਇਹ ਜਿੱਥੇ ਜਾਂਦੇ ਸਵਾਗਾ ਫਿਰ ਜਾਂਦਾ ਇਹਨਾਂ ਨੂੰ ਰੋਕੋ ਤਾਂ ਦਿੱਲੀ ਦੇ ਵਿੱਚ ਤਿੰਨ ਵਾਰੀ ਹਰਾਤੀ ਭਾਜਪਾ ਦਿੱਲੀ 'ਚ ਹੋਰ ਪੰਜਾਬ 'ਚ ਹਰਾਤੀ ਉਹ ਪੱਤਰਕਾਰ ਮੈਨੂੰ ਕਹਿੰਦੇ ਆਪਨੇ ਮੋਦੀ ਜੀ ਦੀ ਆਂਧੀ ਕੋ ਕੈਸੇ ਰੋਕਾ ਮੈਂ ਨੇ ਕਹਾ ਕਹਿੰਦੇ ਪੰਜਾਬ ਔਰ ਦਿੱਲੀ ਮੈਂ ਕੈਸੇ ਰੋਕਾ ਮੋਦੀ ਜੀ ਦੀ ਆਂਧੀ ਕੋ ਮੈਂ ਨੇ ਕਹਿਆ ਕੋਈ ਰਾਕਟ ਸਾਇੰਸ ਨਹੀਂ ਹੈ ਮੈਂ ਕਹਾ ਚੋਨਾਬ ਚਿੰਨ ਬੀਜੇਪੀ ਦਾ ਚੋਨਾਬ ਚਿੰਨ ਕੀ ਹੈ ਕਹਿੰਦੇ ਕਮਲ ਕਪੂਰ मैं आम आदमी पार्टी का क्या है कहते झाड़ू मैंने कहा कमल कमल का फूल कहाँ उगता है कहते कीचड़ में मैंने कहा झाड़ू क्या करता है कहते कीचड़ की सफाई मैंने हमने झाड़ू से कीचड़ की सफाई करती दिल्ली और पंजाब में कमल उगे ही नहीं <laughs> उ नहीं कहते दिल्ली नहीं कहते भी अब की बार इतनी पार क्योंकि उन्होंने पता है अब की बार सिर्फ जमुना पार <laughs> उन्होंने जीडिया चार सीटा पांच सीट जमुना पार आया ने बस सो ये देश के माहौल बदल रहा है मैं जाके आया गुजरात मैं रांची जाके आया ਅਸਾਮ ਜਾ ਕੇ ਲੋਕ ਜਿਹੜੇ ਤਾਨਾशाही ਤੋਂ ਤੰਗ ਆਏ ਪਏ ਨੇ ਔਰ ਲੋਕ ਬਦਲਣਾ ਚਾਹੁੰਦੇ ਆ ਗਲਤੀ ਹੋਈ ਸੀ 2 ਕਰੋੜ ਨੌਕਰੀਆਂ ਹਰ ਸਾਲ ਦੇਣ ਦੀ ਤੇ 10 ਸਾਲਾਂ ਬਾਅਦ ਆਲਮੋਸਟ ਬਿਨਾਂ ਵਿਪੱਖ ਦੇ ਤੁਸੀਂ ਕੰਮ ਕੀਤਾ ਮਰਜ਼ੀ ਨਾਲ ਕੋਈ ਤੁਹਾਨੂੰ ਮੂਰ ਵਿਰੋਧ ਕਰਨ ਵਾਲਾ ਜਾਂ ਕੋਈ ਪ੍ਰੈਸ਼ਰ ਵਾਲਾ ਨਹੀਂ ਸੀਗਾ ਤੇ ਤੁਸੀਂ ਜੱਗ ਲੱਲ ਤੇ ਤੁਸੀਂ ਬਦਲਦੇ ਰਹੇ ਜਿਹੜੇ ਸੰਵਿਧਾਨ ਦੀਆਂ ਆ ਕਲੋਜ਼ ਬਲ ਦੋ ਆਰਡੀਨੈਂਸ ਜਾਰੀ ਕਰ ਦੋ ਆ ਕਰ ਦੋ 10 ਸਾਲਾਂ ਬਾਅਦ ਵੀ ਜੇ ਤੁਹਾਨੂੰ ਮੰਗਲ ਸੂਤਰ ਦੇ ਨਾਂ ਤੇ ਵੋਟਾਂ ਮੰਗਣੀਆਂ ਪੈ ਰਹੀਆਂ ਨੇ ਇਹ ਸ਼ਰਮ ਦੀ ਗੱਲ ਹੈ ਬਹੁਤ ਸ਼ਰਮ ਦੀ ਗੱਲ ਹੈ ਥੂ ਥੂ ਹੋ ਜਾਂਦੀ ਸਾਰੀ ਦੁਨੀਆ 'ਚ ਕਿ ਐਸਟਰਨ ਦਾ ਮੁੱਦੇ ਪ੍ਰਧਾਨ ਮੰਤਰੀ 10 ਸਾਲ ਬਾਅਦ ਕੋਈ ਕੰਮ ਹੀ ਨਹੀਂ ਕਰਾ ਸਕਿਆ ਕਿ ਸਕੂਲ ਬਣਾਤੇ ਹਸਪਤਾਲ ਬਣਾਤੇ ਜਦ ਬਿਜਲੀ ਫ੍ਰੀ ਕਰਤੀ ਕਿਸਾਨਾਂ ਦਾ ਮਸਲਾ ਹੱਲ ਕਰਤਾ ਨਾ 10 ਸਾਲਾਂ ਸਿਰ ਮੰਗਲ ਸੂਤਰ ਦੇ ਨਾਂ ਤੇ ਹੁਣ ਡਰਾ ਕੇ ਵੋਟਾਂ ਲੈ ਰਹੇ ਨੇ ਪਰ ਉਹ ਲੋਕ ਸਮਝ ਗਏ ਕਾਟ ਦੀ ਆਂਡੀ ਵਾਰ-ਵਾਰ ਚੜਦੀ ਨਹੀਂ ਇਸ ਵਾਰ 4 ਜੂਨ ਨੂੰ ਜਿਹੜਾ ਆਮ ਆਦਮੀ ਪਾਰਟੀ ਆ ਪੂਰੇ ਦੇਸ਼ ਚੋਕ ਬਹੁਤ ਵੱਡੀ ਰਾਜਨੀਤਿਕ ਸ਼ਕਤੀ ਬਣ ਕੇ ਉੱਭਰ ਰਹੀ ਹੈ ਔਰ ਜਿਹੜੀ ਸਰਕਾਰ ਬਣਨੀ ਹੈ ਸੈਂਟਰ ਦੇ ਵਿੱਚ ਉਹ ਆਮ ਆਦਮੀ ਪਾਰਟੀ ਦਾ ਸਭ ਤੋਂ ਵੱਡਾ ਯੋਗਦਾਨ ਆਮ ਆਦਮੀ ਪਾਰਟੀ ਦਾ ਹੋ ਚ ਰਹਿਣ ਵਾਲਾ ਹੈ ਤੇ ਪੰਜਾਬ ਨੂੰ ਫੇਰ ਮੌਕਾ ਮਿਲੂਗਾ ਪੰਜਾਬ ਵੀ ਲੀਡ ਕਰੂਗਾ ਸੋ ਬਹੁਤ-ਬਹੁਤ ਤੁਹਾਡਾ ਵੀ ਧੰਨਵਾਦ ਸਾਰਿਆਂ ਦਾ ਤੇ ਅੱਜ ਤੋਂ ਬਾਅਦ ਤੁਸੀਂ ਹਲਕਿਆਂ 'ਚ ਮਿਲਦੇ ਰਵਾਂਗੇ ਤੁਸੀਂ ਵੀ ਆਉਂਦੇ ਰਹੋਗੇ ਤੁਹਾਡੀਆਂ ਵੀ ਡਿਊਟੀਆਂ ਲੱਗੀਆਂ ਹੋਣੀਆਂ ਫੀਲਡ 'ਚ ਜਾਣ ਦੀਆਂ ਤੇ ਅਸੀਂ ਫੇਰ ਇੱਕ ਵਾਰੀ ਤੁਹਾਡਾ ਵੀ ਧੰਨਵਾਦ ਕਰਦੇ ਆਂ ਔਰ ਗੋਲਡੀ ਹੋਰਾਂ ਨੂੰ ਅੱਜ ਅੱਜ ਹੈ ਵੀ ਮਿਹਨਤ ਕਸ਼ਾਂ ਦਾ ਦਿਨ ਹੈ ਅੱਜ ਮੇਡ ਏ ਹੈ ਮਜ਼ਦੂਰ ਦਿਵਸ ਹੈ ਅਸੀਂ ਸਾਰੇ ਮਿਹਨਤ ਕਸ਼ ਲੋਕ ਆਂ ਆਪਣਾ ਹਰ ਰੋਜ਼ ਨਾਮਾਂ ਖੂਪਟ ਕੇ ਪਾਣੀ ਪੀਣ ਵਾਲੀ ਗੱਲ ਹੁੰਦੀ ਹੈ ਰਾਜਨੀਤੀ ਚ ਠੀਕ ਹੈ ਜਿਹੜੇ ਸੋਨੇ ਦੇ ਚਮਚੇ ਮੂੰਹ ਚ ਲੈ ਕੇ ਆਏ ਨੇ ਨਾ ਜਮਕੇ ਉਹਨਾਂ ਨੂੰ ਉਹਨਾਂ ਤੋਂ ਨਹੀਂ ਹੋਣਾ ਕੰਮ ਏ ਇੱਕ ਕਨਮੈਂਟਰੀਅਨ ਜਿਹੜੇ ਉਹ ਕਦੇ ਲੋਕਾਂ ਨੇ ਤੁਸੀਂ ਗੱਲ ਨੋਟ ਕਰ ਲਿਓ ਕਦੇ ਟੈਕਨੀਕਲ ਕਰ ਲੈ ਜਦੋਂ ਵੀ ਕਦੇ ਤੁਸੀਂ ਇੰਟਰਵਿਊ ਕਰੋ ਜਾਂ ਕੋਈ ਇੰਟਰਵਿਊ ਸੁਣੋ ਸਕਵਾਲ ਖੈਰੀ ਦੀ ਜਦੋਂ ਉਹਨੇ ਝੂਠ ਬੋਲਣਾ ਹੋਵੇ ਅੰਗਰੇਜ਼ੀ ਚ ਬੋਲਦਾ ਹੋ ਕਿਉਂਕਿ ਤਾਂ ਕਿ ਲੋਕਾਂ ਨੂੰ ਸਮਝ ਨਾ ਆਵੇ ਉਹਦੀ ਅੰਗਰੇਜ਼ੀ ਚ ਹੋ ਜਾਂਦਾ ਉਹ ਕਿਉਂਕਿ ਉਹਦੇ ਅੰਦਰ ਕੋਈ ਗੁਣ ਹੈ ਇਸ ਗੱਲ ਦਾ ਤੇ ਜਦੋਂ ਜਿਹੜੀ ਜਿਹੜੀ ਅੰਗਰੇਜ਼ੀ ਗੱਲ ਬੋਲੀ ਹੋਈ ਹੈ ਦੁਬਾਰੇ ਤੁਸੀਂ ਸੁਣ ਲਿਓ ਉਹ ਝੂਠ ਹੋਊਗੀ ਮੈਂ ਨੋਟ ਕੀਤੀ ਮੇਰੇ ਨਾਲ ਆ ਰਹੇ ਨੇ ਮੇਰੇ ਤਾਂ ਨਾਲ ਰਹੇ ਨੇ ਜੱਦਾ ਮਿੰਟ ਮੈਂ ਕਿਤੇ ਥੋੜਾ ਪਿੱਛੇ ਕਿਸੇ ਨੂੰ ਮਿਲਣ ਲੱਗ ਜਾਂਦਾ ਮੇਰੇ ਲਈ ਕੁਰਸੀ ਤੇ ਬਹਿ ਜਾਂਦੇ ਸੀ ਬਹੁਤ ਕਾਲੀ ਆ ਉਹਨਾਂ ਨੂੰ ਪੂਛ ਬਣਨ ਦੀ ਬਣਦੀ ਪਰ ਕਾਲੀਆਂ ਮੂਰੇ ਟੋਏ ਟੋਏ ਨਾਲੇ ਅਸੀਂ ਕੁਝ ਬਣ ਨਹੀਂ ਆਏ ਇੱਥੇ ਪਾਤਰ ਸਾਹਿਬ ਦਾ ਸ਼ੇਰ ਸੁਣਾ ਕੇ ਮੈਂ ਇਸ ਜਿਹੜਾ ਫੰਕਸ਼ਨ ਹੈ ਜਿਹੜਾ ਸਾਡੇ ਪਰਿਵਾਰ ਦੇ ਵਿੱਚ ਬਾਦੇ ਦਾ ਫੰਕਸ਼ਨ ਜਿਹੜਾ ਹੋਇਆ ਉਹਨੂੰ ਪਾਤਰ ਸਾਹਿਬ ਦਾ ਸ਼ੇਰ ਹੈ ਕਿ ਮੈਂ ਰਾਹਾਂ ਤੇ ਤੁਰਦਾ ਨਹੀਂ ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਯੁੱਗਾਂ-ਯੁੱਗਾਂ ਤੋਂ ਆਉਂਦੇ ਕਾਫਲੇ ਇਸ ਗੱਲ ਦਾ ਗਵਾਹ ਬਣਦੇ ਹਮੇਸ਼ਾ ਸੋਚਿਆ ਬਣਿਏ ਲੋਕਾਂ ਦੇ ਪਿਆਰ ਦੇ ਪਾਤਰ ਕਦੇ ਵੀ ਨਹੀਂ ਸੋਚਿਆ ਆਉ ਬਣਦੇ ਜਾ ਆ ਬਣਦੇ ਸੋ ਉਹ ਆਪੇ ਨਹੀਂ ਆਗੇ ਅਸੀਂ ਅਸੀਂ ਤਾਂ ਪੰਜਾਬ ਦੇ ਵਿੱਚ ਮਿਹਨਤ ਕਰਕੇ ਪਾਰਟੀ ਬਣਾਈ ਪਾਰਟੀ ਨੂੰ ਤਕੜੀ ਕੀਤਾ ਮਿਹਨਤ ਕਰਕੇ ਔਰ ਅਨੁਸ਼ਾਸਨ ਚ ਰਹਿ ਕੇ ਸਾਡੀ ਪਾਰਟੀ ਕੰਮ ਕਰਦੀ ਹੈ ਤੇ ਪੰਜਾਬ ਨੂੰ ਬੁਲੰਦੀਆਂ ਤੇ ਲੈ ਜਾਣ ਦਾ ਸੁਪਨਾ ਹੈ ਤੇ ਉਹ ਇਕੱਠੇ ਹੋ ਕੇ ਸਾਰੇ ਇਹ ਟੀਮ ਵਰਕ ਹੈ ਸਾਡੀ ਬੈਂਚ ਸਟਰੈਂਥ ਵੀ ਚਾਹੀਦੀ ਹੈ 11 ਖੇਡਦੇ ਨੇ 4 ਜੇ ਨਾਲ ਨਹੀਂ ਵੀ ਖੇਡਦੇ ਹੁੰਦੇ ਪਰ ਜਦੋਂ ਟੀਮ ਜਿੱਤ ਜਾਂਦੀ ਹੈ ਮੈਡਲ 15 ਦੇ 15 ਨੂੰ ਮਿਲਦੇ ਨੇ ਸੋ ਸਾਡੀ ਟੀਮ ਹੈ ਪੂਰੀ ਟੀਮ ਖਾਮ ਰਹੀ ਹੈ ਬਹੁਤ ਬਹੁਤ ਵਟਾਤਾਂ ਨੂੰ ਅੱਜ